ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਸਾਰੇ ਵੀਰਾਂ ਦੇ? ਦੇਖ ਲਓ, ਕਹਿੰਦਾ ਨਾ ਬਸ ਕਰੋ, ਬਸ ਕਰੋ, ਬਸ ਕਰੋ, ਹੋਰ ਨਾ ਲਾਓ, ਹੋਰ ਨਾ ਲਾਓ, ਹੋਰ ਨਾ ਡੂੰਘਾ ਲਾਓ। ਨੌ ਫੁੱਟਾ ਪਾਇਆ ਹੋਇਆ ਇਹਦੇ ਮਗਰ, ਜਿਹੜਾ ਆਪਣਾ ਮੈਸ਼ੋ ਵਾਲਾ। ਉਹ ਦੂਜਾ ਜਿਹੜਾ ਪਾਇਆ ਸੀ ਨਾ, ਉਹਦੇ ਯਾਰ ਬਲੇਟ ਹੋ ਗਏ ਖਤਮ ਤੇ ਉਹਦੇ ਵਿੱਚ ਨਾ ਮੱਕੀ ਬਾਹਲੀ ਲਿਫਟਦੀ ਆ। ਅੱਜ ਉਹਦੇ ਬਲੇਟ ਨਵੇਂ ਪਾਉਣੇ ਆ, ਫੇਰ ਉਹਦੇ ਨਾਲ ਕਰਦੇ। ਦੇਖ ਲਓ, ਚੱਲਦਾ ਨਾ ਪੂਰਾ। ਇਹਦਾ ਸਲੈਂਸਰ ਬਦਲ ਦੇਣਾ ਯਾਰ ਹੁਣ, ਕਿਉਂਕਿ ਆਹ ਸੀਜ਼ਨ ਸੀਜ਼ਨ ਨਾ ਫਿਰ ਨਹੀਂ ਕੰਨ ਬਾਹਲੇ ਖਾਂਦਾ। ਸਲੈਂਸਰ ਬਦਲ ਦਈਏ, ਦੂਜਾ ਲਾ ਦਈਏ, ਤੇ ਕਿਉਂਕਿ ਫਿਰ ਚਲੋ ਆਰਾਮ ਦੇ ਨਾਲ ਚੱਲੀ ਜਾਊ, ਫਿਰ ਕੋਈ ਆਵਾਜ਼ ਨਹੀਂ ਕਰਦਾ, ਫਿਰ ਵਧੀਆ ਚੱਲਦਾ ਵਾ। ਇਹ ਆਪਾਂ ਇੱਥੇ ਵੱਟਾਂ ਪਵਾ ਦਈਏ, ਵੱਟਾਂ ਪਵਾ ਕੇ ਇਹ ਆਪਣੇ ਇੱਥੇ ਢਾਈ ਕਿੱਲੇ ਖੱਤਾ, ਇਹਦੇ ਵਿੱਚ ਬਸ ਇੱਕ ਵੱਟ ਹੀ ਪੈਣੀ ਆ। ਖੁੱਲਾ ਜਿਹਾ ਰੱਖ ਕੇ ਕਿਆਰਾ ਪਾ ਦੇਣਾ ਇੱਥੋਂ ਬਸ। ਚੱਲ ਬਸ, ਖੁੱਲਾ ਜਿਹਾ ਰੱਖ ਕੇ ਕਿਆਰਾ ਪਾ ਕੇ ਨਾ। ਆਹ ਗੇਅਰ ਦੇ ਵਿੱਚ ਤੇਲ ਹੈਗਾ ਨਾ, ਦੇਖ ਲੈਣਾ ਸੀ ਯਾਰ। ਗੇਅਰ ਪਾ, ਗੇਅਰ ਪਾ, ਗੇਅਰ ਲੈਫਟ ਚੱਕ ਲੈ ਉੱਤੇ, ਪਹਿਲਾਂ ਲੋ ਰੱਖੀ। ਪਾ ਪਾ ਕੇ ਦਿਖਾਉਣੇ ਹੁੰਦੇ ਆ ਨਾ ਵੀਰੇ ਆਪਾਂ ਆਪਦੇ ਟਰੈਕਟਰਾਂ ਮਗਰ ਦਸ ਫੁੱਟਾ, ਨੌ ਫੁੱਟਾ, ਛੋਟਿਆਂ ਛੋਟਿਆਂ ਮਗਰ ਆ ਲੈ ਕੇ ਆਓ ਉਰੇ, ਫੇਰ ਦੇਖਦੇ ਆ ਕਿੰਨਾ ਫੁੱਟਾ ਕੰਮ ਕਰਦਾ। ਉਹ ਪੱਠੇ ਬੀਜਣ ਵਾਲੇ ਖੱਤਿਆਂ 'ਚ, ਵਾਹੇ ਹੋਏ ਖੱਤਿਆਂ ਦੇ ਵਿੱਚ ਤਾਂ ਜਿਹੜਾ ਮਰਜ਼ੀ ਜਿਹਦੇ ਮਗਰ ਮਰਜ਼ੀ ਪਾ ਕੇ ਰੋਟਾਵੇਟਰ ਆਪਾਂ ਉਹ ਕਰ ਲਓ, ਕੋਈ ਪ੍ਰੋਬਲਮ ਹੀ ਨਹੀਂ ਆਉਂਦੀ। ਪਤਾ ਤਾਂ ਇੱਥੇ ਲੱਗਦਾ, ਇਹ ਖੱਤਿਆਂ 'ਚ ਹੋ ਗਏ, ਪਲਾਉ ਵਾਲਿਆਂ 'ਚ ਹੋ ਗਏ, ਵੀ ਕੀ ਭਾਅ ਪੈਂਦੀ ਆ, ਠੀਕ ਨਹੀਂ? ਦੂਜਿਆਂ 'ਚ ਨਹੀਂ ਪਤਾ ਲੱਗਦਾ ਬਿਲਕੁਲ ਵੀ, ਪਤਾ ਤਾਂ ਇਹਨਾਂ 'ਚ ਲੱਗਦਾ। ਉਹ ਛੋਟੇ ਜਿਹੇ ਮਹਿੰਦਰੇ ਮਗਰ ਬਾਰਾਂ ਫੁੱਟਾ ਪਾਈ ਫਿਰਦੇ ਆ, ਦੱਸ, ਇਹ ਜੀਟਰ ਮਗਰ ਪਾ ਲੈਂਦੇ ਆ, ਹੈਂ। ਪਤਾ ਤਾਂ ਇੱਥੇ ਲੱਗਦਾ ਆ ਕੇ ਵੀ ਕਿੰਨੇ ਫੁੱਟਾ ਖਿੱਚੂਗਾ ਇਹ, ਕਿੰਨੇ ਫੁੱਟਾ ਨਹੀਂ ਖਿੱਚੂਗਾ। ਨਹੀਂ ਤਾਂ ਕੁਝ ਹੁੰਦਾ ਹੀ ਨਹੀਂ, ਠੀਕ ਨਹੀਂ? ਹੁਣ ਇੱਥੇ ਖੱਤਾ ਵਾਹਿਆ ਹੋਵੇ ਕਣਕ ਵਾਲਾ, ਸਮਝ ਲਓ ਹਲਾਂ ਨਾਲ, ਉਹ 'ਚ ਜਿੱਡਾ ਮਰਜ਼ੀ ਰੋਟਾਵੇਟਰ ਪਾ ਲਓ, ਕੋਈ ਪਰਵਾਹ ਨਹੀਂ ਕਰਦਾ, ਕਿਉਂਕਿ ਜਿੰਨੀ ਮਿੱਟੀ ਬਰੀਕ ਹੋਈ ਜਾਣੀ ਆ, ਉਨਾ ਲੋਡ ਘੱਟ ਹੋਈ ਜਾਣਾ ਟਰੈਕਟਰ ਤੇ। ਉਹ ਮੂਹਰੇ ਦਿਖਾ ਦਿੰਦੇ ਆ, ਮੂਹਰੇ ਤੁਰਦੀ ਆ ਮਿੱਟੀ, ਮੂਹਰੇ ਤਾਂ ਤੁਰਨੀ ਆ, ਉਹ ਪਾਣੀ ਵਾਂਗੂ ਤਾਂ ਹੋ ਜਾਂਦੀ ਆ, ਠੀਕ ਨਹੀਂ?
ਪਤਾ ਤਾਂ ਹੋਏ ਐਵੇਂ ਲੱਗਦਾ। ਆ ਦੇਖੋ, ਇੱਥੇ ਬਰੀਕ ਕੱਢ ਕੇ ਸਿੱਟਣੀ ਔਖੀ ਹੁੰਦੀ ਹੈ, ਪਤਾ ਤਾਂ ਇਹਦੇ ਵਿੱਚ ਲੱਗਣਾ ਵਾ ਵੀ ਕੀ ਹੁੰਦਾ ਵਾ, ਨਹੀਂ ਕਿੱਥੋਂ ਲੱਗਦਾ ਪਤਾ। ਆ ਦੇ ਬਸ ਇਹਦੇ ਦੋ ਕਿਆਰੇ ਹੁੰਦੇ ਆ ਆਪਣੇ। ਲੈਫਟ ਚੱਕ ਲਿਆ ਕਰ, ਲੈਫਟ ਲੈਫਟ ਥੋੜਾ ਇੱਧਰ ਨੂੰ ਰੱਖੀ ਸਾਹਿਬ, ਬਸ ਐਵੇਂ ਹੀ ਲੈ ਜਾ, ਥੋੜਾ ਇੱਧਰ ਨੂੰ ਕਰ ਲੈ, ਬਸ ਰੱਖੇ ਰੱਖ। ਆ ਦੇ ਆਹ ਕਿੱਲੇ ਦਾ ਇੱਕ ਕਿਆਰਾ, ਇੱਧਰ ਡੇਢ ਕਿੱਲੇ ਦਾ ਇੱਕੋ ਕਿਆਰਾ। ਜਦੋਂ ਵੀ ਮਗਰ ਮੂਹਰੇ ਕਰਦੇ ਹੋ ਲੈਫਟ ਪੂਰੀ ਉੱਤੇ ਚੱਕ ਲਿਆ ਕਰੋ, ਨਹੀਂ ਡਾਲਾ ਵਿੰਗਾ ਹੋ ਜਾਣਾ। ਆ ਦੇ ਬਸ ਐਵੇਂ ਵੱਟਾਂ ਪਾ ਦੇਣੀਆਂ ਆਪਾਂ ਬਾਹ ਬਾਹ ਕੇ। ਇੱਥੇ ਆਪਾਂ ਖਾਲ ਲਿਆ ਨਹੀਂ ਨਾ ਸਕਦੇ ਕਿਉਂਕਿ ਇਹਦੇ ਕਿਆਰੇ ਉਲਟ ਕਰੇ ਹੁੰਦੇ ਆ। ਜਿਵੇਂ ਆ ਕਿੱਲੇ ਦੇ ਵਿੱਚ ਇੱਕ ਖਾਲ ਸੀਗਾ ਮੱਕੀ ਲਈ, ਇਹਦੇ ਵਿੱਚ ਇੱਕ ਸੀਗਾ ਬਸ, ਤਾਂ ਕਰਕੇ ਇਹ ਖੱਤੇ ਦਾ ਵੀ ਆਹ ਵਾਹੁਣਾ ਪੈ ਰਿਹਾ। ਨਹੀਂ ਤਾਂ ਆਪਾਂ ਐਵੇਂ ਕਰਦੇ ਹੁੰਦੇ ਆ ਵੀ ਬਸ ਦੂਜੇ ਲੋਟ ਹੀ ਕਰ ਦਈਦਾ ਕੰਮ ਜਿਹੜਾ ਹੈਗਾ ਵੀ ਖਾਲਾਂ ਵਾਲੀ ਜਗ੍ਹਾ ਹੀ ਵੱਟਾਂ ਪੈ ਜਾਂਦੀਆਂ ਆਪਣੇ, ਜਿੱਥੇ ਖਾਲ ਹੁੰਦੇ ਉੱਥੇ ਹੀ ਵੱਟ ਪਾ ਦਈਦੀ। ਰੱਖ ਦੇ ਥੱਲੇ ਨਾਲ, ਜਮੇ ਨਾਲ ਲੱਗ ਲੈ। ਦਿਲ ਦੋ ਵਾਰੇ ਚ ਪੂਰਾ ਵਧੀਆ ਹੋ ਜਾਂਦਾ, ਦੋ ਵਾਰ ਚ ਤਾਂ ਐਨ ਕਰ ਦਿੰਦਾ ਕੰਮ ਜਿਹਾ ਇਹਨਾਂ ਦਾ। ਤਿੰਨ ਵਾਰ ਵਾਹ ਦਾਂਗੇ ਤਾਂ ਉਦੋਂ ਚੰਗਾ ਹੋ ਜੂ, ਪਰ ਐਵੇਂ ਤੇਲ ਫੂਕਣ ਦੇ ਨਾਲੋਂ ਕੋਈ ਫਾਇਦਾ ਨਹੀਂ ਹੈਗਾ। ਐਵੇਂ ਤਾਂ ਪਾਣੀ ਭਰੀ ਜਾਣਾ ਹਨਾ, ਤੇ ਪਾਣੀ ਭਰ ਜਾਣਾ। ਹੁਣ ਮੈਂ ਦੋ ਵਾਰ ਉਧਰ ਆਪਾਂ ਖੱਤੇ ਵਾਹਿਆ, ਮੈਂ ਤੁਹਾਨੂੰ ਦਿਖਾਊਂਗਾ ਵੀਡੀਓ ਦੇਖਿਓ ਵੀ ਪਤਾ ਵੀ ਨਹੀਂ ਲੱਗ ਵੀ ਐਨ ਪੂਰਾ ਸਾਫ਼ ਹੋ ਗਿਆ, ਨਾ ਕੋਈ ਮਾੜਾ ਜਿਹਾ ਤਰਨਾ ਨਾ ਵਾਸਤਾ।
ਭਾਰਾ ਬੰਦਾ ਹੋਣਾ ਕੋਈ ਮਾੜੀ ਗੱਲ ਨਹੀਂ ਹੈਗੀ, ਕਿਉਂਕਿ ਵੱਟ ਪਾਉਣ ਦੇ ਤਾਂ ਕੰਮ ਆਈ ਜਾਂਦਾ ਨਾ। ਆ ਦੇਖ ਲਓ ਕਿੱਡੀ ਵੱਟ ਮਾਰਦੇ ਆ, ਭਣੀ ਵੱਜ ਰਹੀ ਹੈ ਨਾ ਪੂਰੀ ਉੱਚੀ। ਇਹ ਫੋਰ ਬਾਈ ਫੋਰ ਹੀ ਤੋਰਦਾ ਨਹੀਂ, ਦੂਜਾ ਤਾਂ ਜਿੰਦਾ ਇਹਨੂੰ ਤੋਰਦਾ ਹੀ। ਹਾਂਜੀ ਵੀਰੇ, ਆ ਦੇਖ ਲਓ ਆਪਣਾ ਉਦਣ ਰਾਤ ਕਰਾਹ ਲਾਇਆ ਸੀ ਨਾ, ਸਾਰਾ ਖੱਤਾ ਇਕੱਠਾ ਕਰਿਆ ਸੀ, ਇਕੱਠਾ ਹੀ ਹੋ ਗਿਆ ਇਹ। ਅ ਐਲ ਵੀ ਨਹੀਂ ਹੈਗੀ, ਡਬਲਿਊ ਆ ਹਨਾ ਉਹ ਉਧਰ ਨੂੰ ਆ। ਹਾਂ, ਡਬਲਿਊ ਬਣਦੀ ਆ, ਐਲ ਨਹੀਂ ਬਣਦੀ। ਡਬਲਿਊ ਖੁੱਲੀ ਵੱਡੀ ਆ ਤੇ ਡਬਲਿਊ ਬਣਦੀ ਆ, ਡਬਲਿਊ, ਐਲ ਨਹੀਂ ਬਣਦੀ, ਡਬਲਿਊ ਬਣਦੀ ਆ। ਆਹ ਦੇਖ ਲਓ ਨਾ, ਇੱਥੋਂ ਸਟਾਰਟ ਹੋ ਕੇ ਆਹ ਡਬਲਿਊ ਤੇ ਹੋ ਗਈ, ਆਹ ਵਿਚਾਲੇ ਲਾਈਨ ਹੋ ਗਈ, ਉਧਰੋਂ ਉਹ ਕੋਠੇ ਦੇ ਉੱਪਰ ਆ ਫੇਰ ਡਬਲਿਊ ਡਬਲਿਊ ਬਣਦੀ ਆ। ਇਹਦਾ ਆਪਾਂ ਉਹ ਪਾਣੀ ਛੱਡਿਆ ਸੀਗਾ, ਪਰ ਉੱਤੋਂ ਵੀ ਮਿਹਰਬਾਨੀ ਹੋ ਗਈ, ਖੁੱਡ ਪੈ ਕੇ ਆ ਗਿਆ ਪਾਣੀ ਤੇ ਇਧਰੋਂ ਆ ਹੋ ਗਿਆ ਤੇ ਚੱਲ ਪਿਆ। ਤੇ ਆਹ ਆਪਣਾ ਲੱਗਿਆ ਹੋਇਆ ਛੱਬੀ ਝੋਨਾ ਦੀਂਦਾ ਮਾਰੋ ਮਾਰ ਪੂਰਾ ਵਧੀਆ। ਤੇ ਆ ਦੇਖੋ, ਆ ਮੋਟਰ ਤੇ ਕੋਈ ਖਾਲ ਨਹੀਂ ਹੁਣ, ਬਿਨਾਂ ਖਾਲ ਤੋਂ ਮੋਟਰ ਆ। ਸਾਰੇ ਪਾਸੇ ਬਸ ਇਧਰੋਂ ਹੀ ਪਾਣੀ ਜਾਈ ਜਾਣਾ, ਕਿਤੋਂ ਕੁਛ ਨਹੀਂ ਹੈ। ਬਸ ਹੁਣ ਕੰਮ ਸ਼ੁਰੂ ਹੋ ਜਾਣਾ ਨਾਲ ਹੀ ਝੋਨਾ ਲੱਗਣ ਤੋਂ ਬਾਅਦ ਰਿਓਹਾਂ ਦਾ ਰਿਓ ਚੱਲ ਪੈਣਾ ਜਦੀ ਨਾਲ ਦੀ ਨਾਲ। ਇੱਥੋਂ ਸ਼ੁਰੂ ਹੋ ਕੇ ਖੱਤਾ ਉਹ ਕਿੱਥੇ ਤੱਕ ਕਿਆਰਾ ਜਾਂਦਾ। ਬਸ ਇੰਨਾ ਕਿਹਾ ਵੀ ਖਾਲ ਖਤਮ ਹੋ ਗਏ, ਸਾਰੇ ਖਤਮ ਹੋ ਗਏ, ਖਾਲ ਖੂਲ ਸਾਰਾ ਕੁਝ ਖਤਮ ਹੋ ਗਿਆ, ਪੱਧਰ ਹੋ ਗਿਆ, ਨਾ ਨੱਕਾ ਲਾਉਣ ਦੀ ਲੋੜ ਪੈਂਦੀ ਹੈ। ਨਹੀਂ ਅੱਗੇ ਖਾਲ ਕਿੰਨਾ ਉੱਚਾ ਸੀ, ਆ ਸਾਈਡਾਂ ਤੇ ਖੱਤੀਆਂ 'ਚ ਹੀ ਪਾਣੀ ਟੁੱਟੀ ਜਾਂਦਾ ਰਹਿੰਦਾ ਸੀ, ਨਾਲੇ ਡੁੱਬਿਆ ਰਹਿੰਦਾ ਸੀ ਖੱਤਾ। ਆਹ ਨੀਵਿਆਂ ਸੀਗੇ ਆਹ ਵਾਲੇ, ਉਹ ਉੱਚੀ ਸੀ ਤਾਂ ਕਰਕੇ। ਆਹ ਦੇਖੋ ਵੀਰੇ, ਇਹ ਆਪਣਾ ਦੋ ਵਾਰ ਵਾਹਿਆ ਹੋਇਆ, ਰੋਟਾਵੇਟਰ ਦੋ ਵਾਰ ਫੇਰਿਆ, ਮੱਕੀ ਵੱਢੀ ਆ, ਨਾ ਕੋਈ ਮਲਚਰ ਫੇਰਿਆ ਨਾ ਕੁਛ ਹੋਰ, ਸਿੱਧਾ ਦੋ ਵਾਰ ਰੋਟਾਵੇਟਰ ਮਾਰਿਆ। ਹੁਣ ਤੁਸੀਂ ਲਾ ਲਓ ਹਿਸਾਬ ਵੀ ਕੁਛ ਨਾ ਵੀਰੇ ਇਹ 'ਚ ਕੋਈ ਟੰਡਾ ਤਰਨਾ ਨਾ ਕੋਈ ਗੁੱਲ ਤਰਨਾ, ਸਾਰਾ ਖੱਤੇ ਦੇ ਵਿੱਚ ਉਵੇਂ ਜੋ ਚੁੰਬੜੇ ਦਾ ਚੁੰਬੜਿਆ ਪਿਆ।
ਠੀਕ ਨੀ? ਇਹਦੇ ਨਾਲ ਇੱਕ ਖੂੰਜਾ ਤੱਕ ਵੀ ਖਰਾਬ ਨਹੀਂ ਹੁੰਦਾ ਵੀਰੇ। ਇੱਕ ਖੂੰਜਾ ਵੀ ਖਰਾਬ ਹੋ ਜਵੇ ਨਾ ਤੇ ਤੁਸੀਂ ਮੈਨੂੰ ਦੱਸ ਦਿਓ ਵੀ ਭਾਈ ਸਾਡਾ ਖੂੰਜਾ ਖਰਾਬ ਹੋ ਗਿਆ, ਅਸੀਂ ਤੇਰੇ ਕਹਿਣ ਤੇ ਕੱਦੂ ਕਰਿਆ ਸੀਗਾ ਵੀ ਸਾਡਾ ਖੂੰਜਾ ਖਰਾਬ ਹੋ ਗਿਆ, ਵੀ ਕਿਉਂਕਿ ਖੂੰਜੇ 'ਚ ਜਮ੍ਹਾਂ ਹੋ ਗਿਆ ਮਾਲ। ਦੇਖ ਲਾ, ਜਿੰਨੀ ਮਰਜ਼ੀ ਮੀਂਹ ਹਨੇਰੀ ਆ ਜਾਵੇ ਵੀਰੇ, ਕੁਛ ਨਹੀਂ ਇਹਦੇ ਵਿੱਚੋਂ ਨਿਕਲਦਾ, ਠੀਕ ਨੀ? ਹਾਂ, ਬਸ ਇੱਕ ਦਿਨ ਬਾਅਦ ਕਰਾਂਗੇ ਤਾਂ ਇੱਕ ਦਿਨ ਵਿਚਾਲੇ ਗੈਪ ਪਾ ਕੇ ਕਰ ਦਿਓ, ਚਾਹੇ ਦੋ ਦਿਨ ਵੀ ਪਾ ਦਾਂਗੇ ਗੈਪ ਨਾ, ਉਨਾ ਬਾਹਲਾ ਵਧੀਆ ਰਹੂ, ਉਨਾ ਜ਼ਿਆਦਾ ਵਧੀਆ ਬਣ ਜਾਂਦਾ ਵੀ ਗੈਸ ਖਤਮ ਹੋ ਜਾਂਦੀ ਹੈ, ਬਸ ਇਹ ਗੱਲ। ਹਾਂਜੀ, ਅੱਜ ਸ਼ੁਰੂ ਕਰਤਾ ਪ੍ਰਸ਼ਾਦ ਵੰਡ ਕੇ ਆਪਣੀ ਮਸ਼ੀਨ ਦਾ ਕੰਮ ਵੀ। ਦੇਖ ਲਓ ਝੋਨੇ ਦੀ ਲਵਾਈ ਵੀਰੇ, ਬਹੁਤ ਵੀਰ ਕਹਿੰਦੇ ਸੀ ਵੀ ਝੋਨੇ ਦੀ ਲਵਾਈ ਦਿਖਾਇਓ, ਝੋਨੇ ਦੀ ਲਵਾਈ। ਦੇਖ ਲਓ ਝੋਨੇ ਦੀ ਲਵਾਈ, ਇਹਦੇ ਵਰਗੀ ਤਾਂ ਰੀਸ ਨਹੀਂ ਝੋਨੇ ਦੀ ਲਵਾਈ ਦੀ। ਕਮਲ ਨਾ ਉਧਰ ਜਿਹੜਾ ਕੱਦੂ ਕਰਿਆ ਕਮਲ ਦੇ ਉਧਰ ਖਾਲ ਹੀ ਪਾ ਕੇ ਆਇਆ ਹੋਇਆ ਹੈ, ਹਲ ਹੁਲ ਤਾਂ ਮਗਰ ਲਾਏ ਨਹੀਂ ਹੋਏ ਨੇ। ਹਾਂ, ਆ ਵੱਡੇ ਦੇ ਘੱਟ ਲੱਗਦੇ ਹਲ ਤੇ ਹਲ ਤਾਂ ਲਾ ਲਓ। ਹੁਣ ਹੁਣ ਪਿੱਤਰ ਨੇ ਫੇਰ ਕਾਲਾ ਹੋ ਜਾਣਾ। ਪਰ ਹੁਣ ਐਤਕੀ ਇੱਕ ਗੱਲ ਹੈਗੀ ਆ, ਇਹਦੀ ਛਤਰੀ ਨੀਵੀਂ ਆ। ਉਹਦੀ ਸਾਲੀ ਦੀ ਛਤਰੀ ਦੇ ਵਿੱਚ ਨਾ ਧੁੱਪ ਬਹੁਤ ਪੈਂਦੀ ਸੀ ਉਹਦੀ, ਅੱਗੇ ਉੱਚੀ ਹੁੰਦੀ ਸੀ ਛਤਰੀ ਉਹਦੀ।
ਉਹ ਝੋਨੇ ਦੀ ਦਾ।
ਹਾਂ, ਇਹ ਵੀਰੇ ਆਪਣੇ ਮੱਕੀ ਦੇ ਵੱਢ ਵਾਲਾ ਖੇਤ ਆ, ਮੱਕੀ ਦੇ ਟੰਡੇ ਉਵੇਂ ਵਿੱਚ ਵਾਹੇ ਹੋਏ ਆ ਤੇ ਮੱਕੀ ਦੇ ਵਿੱਚ ਵੀ ਇਹਨੂੰ ਮਸ਼ੀਨ ਨੂੰ ਝੋਨਾ ਲਾਉਣ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਤੇ ਪੂਰੀ ਉਵੇਂ ਟੌਪ ਕੁਆਲਿਟੀ ਦਾ ਹੀ ਲਾਉਂਦੀ ਆ ਝੋਨਾ। ਠੇਕੇਦਾਰ ਉਹ ਨਾ ਗਿਣ ਕੇ ਪੂਰਾ ਬਿਜਾਈ ਕਰਨਾ ਆਪਾਂ ਵੀ, ਫਿਰ ਪਤਾ ਲੱਗ ਜੂ ਕਿ ਹਾਂ ਇਤਨਾ ਬੂਟਾ ਲੱਗਤਾ ਹੈ, ਠੀਕ ਹੈ ਨਾ? ਫਿਰ ਉਸ ਹਿਸਾਬ ਨਾਲ ਤੁਹਾਨੂੰ ਵੀ ਅੰਦਾਜ਼ਾ ਹੋ ਜਾਇਆ ਕਰੂਗਾ ਕਿ ਇਤਨੇ ਕਿੱਲੇ ਦਾ ਅਸੀਂ ਪਨੀਰੀ ਪੱਟ ਲਿਆ। ਹਾਂ, ਆਪਣੀ ਚੱਲਦੀ ਆ ਬਿਜਾਈ, ਪੂਰੀ ਵਧੀਆ ਮਸ਼ੀਨ ਲਾ ਰਹੀ ਆ ਕੁਬੋਟਾ ਦੀ। ਤੇ ਪਰ ਇਹਦੇ ਵਿੱਚ ਨਾ ਸਭ ਤੋਂ ਵੱਡਾ ਯੋਗਦਾਨ ਆਪਣਾ ਜਿਹੜਾ ਟਰੇਆਂ ਵਾਲੀ ਮਸ਼ੀਨ ਨਾਲ ਬੀਜਿਆ, ਉਹਦਾ ਬਹੁਤ ਵੱਡਾ ਯੋਗਦਾਨ ਆ। ਇੱਕ ਤਾਂ ਪੱਟਣਾ ਸੌਖਾ, ਕੋਈ ਮਿਸਿੰਗ ਨਹੀਂ ਹੈਗੀ। ਤੇ ਆਪਣੇ ਕੋਲੇ ਲਾਲੀ ਵੀਰ ਹੋਣੀ ਆਏ ਆ ਮਸ਼ੀਨ ਚਾਲੂ ਕਰਾਉਣ।
ਇਹ ਵੀਰੇ ਤਾਂ ਹੁਣ ਬਹੁਤ ਫੀਲਡ ਦੇ ਵਿੱਚ ਰਹਿੰਦੇ ਆ। ਹਾਂਜੀ ਵੀਰੇ।
ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ। ਮੈਂ ਅੱਜ ਸੰਧੂ ਸਾਹਿਬ ਦਾ ਇਸ ਕਰਕੇ ਯੋਗਦਾਨ ਪਵਾਇਆ ਵੀ ਮੇਰੀ ਦੁਨੀਆ ਜਿਹੜੀ ਉਹ ਥੋੜੀ ਆ, ਨੇੜੇ ਆ।
ਨਹੀਂ ਨਹੀਂ,
ਨਹੀਂ, ਸਹੀ ਗੱਲ ਆ, ਕਿਉਂ ਕਰਕੇ ਮੈਂ ਇੱਕ ਬਿਜ਼ਨਸਮੈਨ ਹੋਣ ਤੋਂ ਪਹਿਲਾਂ ਇੱਕ ਕਿਸਾਨ ਵੀ ਆ।
ਹਾਂਜੀ ਹਾਂਜੀ
ਦਸ ਵਜੇ ਤੋਂ ਪਹਿਲਾਂ ਜਦੋਂ ਮੈਂ ਕਈ ਵਾਰ ਲੋਕਾਂ ਨੂੰ ਕਾਲ ਕਰਦਾ, ਜਿਹੜੇ ਲੋਕ ਹੋਰ ਕੰਪਨੀ ਦੀਆਂ ਮਸ਼ੀਨਾਂ ਲੈ ਲੈਂਦੇ ਆ, ਮੈਂ ਜਿਹੜੇ ਰੱਖ ਰਖਾਓ ਉਹਨਾਂ ਬਾਰੇ ਨਹੀਂ ਦੱਸਦੇ। ਜਿਸ ਤਰ੍ਹਾਂ ਕਿ ਤੁਹਾਡੇ ਆਪਣੇ ਫਰੀਦਕੋਟ ਵਾਲੇ ਗਿੱਲ ਸਾਹਿਬ ਸੀ, ਉਹਨਾਂ ਨੂੰ ਫੋਨ ਕੀਤਾ, ਉਹ ਮੈਨੂੰ ਬਾਅਦ 'ਚ ਆ ਕੇ ਜਦੋਂ ਉਹਨਾਂ ਨੂੰ ਪਛਾਣ ਲਿਆ, ਮੈਨੂੰ ਕਹਿੰਦੇ ਵੀ ਤੁਸੀਂ ਡੀਲਰ ਦਾ ਕਬੋਟਾ ਦਿਓ, ਤੁਸੀਂ ਸਾਨੂੰ ਕਾਹਦੇ ਹੈਲਪ ਕਰ ਰਹੇ ਹੋ? ਕਿਉਂਕਿ ਟਰੇਆਂ ਤੋਂ ਲੈ ਕੇ ਗਏ, ਸੀਡਰ ਬਾਰੇ ਦੱਸਿਆ, ਰੱਖ ਰਖਾਓ ਵਾਸਤੇ ਦੱਸਿਆ। ਉਹ ਮੈਂ ਕਿਹਾ ਮੈਂ ਦਫ਼ਤਰ ਦਸ ਵਜੇ ਖੋਲ੍ਹਦਾ ਵਾਂ, ਲੇਕਿਨ ਦਸ ਵਜੇ ਤੋਂ ਪਹਿਲਾਂ ਮੈਂ ਵੀ ਤੁਹਾਡੇ ਵਰਗਾ ਜ਼ਿਮੀਂਦਾਰ ਤੇ ਆਮ ਕਿਸਾਨ ਹੀ ਆ, ਛੋਟੀ ਜਿਹੀ ਖੇਤੀ ਕਰਨ ਵਾਲਾ ਜਾਂ ਛੋਟਾ ਜਿਹਾ ਫਾਰਮਰ।
ਹਾਂਜੀ ਹਾਂਜੀ।
ਮੈਂ ਗੁਰੂ ਮਹਾਰਾਜ ਦੀ ਮਿਹਰ ਨਾਲ ਪਿਛਲੇ ਬਾਰਾਂ ਸਾਲਾਂ ਤੋਂ ਇਹ ਫੀਲਡ ਦੇ ਵਿੱਚ ਜੁੜਿਆ ਹੋਇਆ ਵਾਂ, ਪਰ ਮੈਂ ਬਹੁਤ ਕੋਸ਼ਿਸ਼ ਕੀਤੀ ਬਹੁਤ ਜ਼ਿਆਦਾ ਜ਼ਿਮੀਂਦਾਰਾਂ ਨੂੰ ਇੱਧਰ ਲੈ ਕੇ ਆਉਣ ਦੀ ਵੀ ਆਪਣਾ ਪੈਸਾ ਜਿਹੜਾ ਵਾ ਉਹ ਬਾਹਰਲੀਆਂ ਆਪਣਾ। ਮੈਂ ਅੱਗੇ ਅਕਸਰ ਵੀਡੀਓ ਵਿੱਚ ਕਹਿਣਾ ਹੁੰਨਾ ਵੀ ਜਿਹੜਾ ਜੱਟ ਤੇ ਸੀਰੀ ਦਾ ਰਿਸ਼ਤਾ ਵਾ, ਇਹ ਇੱਕ ਨੌ ਮਾਸ ਦਾ ਰਿਸ਼ਤਾ, ਮੈਂ ਇਹਨੂੰ ਦੂਰ ਤਾਂ ਨਹੀਂ ਕਰਨਾ ਚਾਹੁੰਦਾ। ਕਈ ਲੋਕ ਇਹਨੂੰ ਗਲਤ ਮਾਧਿਅਮ ਨਾਲ ਮੇਰੇ ਨਾਲ ਗੱਲ ਕਰਦੇ ਆ, ਯਾਰ ਤੂੰ ਲੇਬਰ ਦੇ ਢਿੱਡ ਤੇ ਲੱਤ ਮਾਰਦਾ, ਮੈਂ ਇਹ ਕਰਦਾ।
ਹੂੰ
ਮੈਂ ਇਹ ਗੱਲ ਨਹੀਂ ਕਰਦਾ, ਮੈਂ ਇਹ ਗੱਲ ਕਰਦਾ ਵੀ ਡੇ ਬਾਏ ਡੇ ਸਾਡਾ ਮੁਲਕ ਤਰੱਕੀ ਕਰ ਰਿਹਾ। ਸਾਨੂੰ ਇਹ ਲੇਬਰ ਜਿਹੜੀ ਆ, ਲੇਬਰ ਵਾਲਾ ਕੰਮ ਜਿਵੇਂ ਬਾਕੀ ਕੰਟਰੀਆਂ 'ਚ ਨਹੀਂ ਹੁੰਦਾ, ਸਾਰੇ ਲੋਕ ਕਿਸਾਨ ਆਪਣੇ ਹੱਥੀਂ ਕਰਦੇ ਆ। ਮੈਂ ਉਹ ਗੱਲ ਦਾ ਸੁਨੇਹਾ ਦਿੰਦਾ,
ਨਹੀਂ, ਲੇਬਰ ਦਾ ਵੀ ਜੀ ਇਉਂ ਆ ਨਾ, ਲੇਬਰ ਆਪਦੀ ਇੰਨੀ ਵੀ ਉਹਨਾਂ ਦੇ ਤਰੱਕੀ ਹੋਈ ਆ, ਉਹ ਉਹ ਆਪਦੇ ਇੰਨੀ ਆਉਣੋਂ ਹਟੇ ਆ।
ਮੈਂ ਉਹੀ ਗੱਲ, ਪ੍ਰਮਾਤਮਾ ਕਰੇ ਵੀ ਸਾਰੇ ਹੀ ਵਧਣ।
ਹਾਂ ਹਾਂ ਹਾਂ, ਉਹੀ ਗੱਲ ਆ ਨਾ ਕਿ ਉਹਨਾਂ ਨੇ ਵੀ ਆਪਦੇ ਫੀਲਡ ਦੇ ਵਿੱਚ ਆਪਦੀ ਤਰੱਕੀ ਕਰੀ ਆ, ਤਾਂ ਉਹ ਬੰਦ ਹੋ ਘਟੇ ਆ।
ਮੈਂ ਜਿਹੜੀ ਦੂਜੀ ਲੋਕ ਆਪਣੇ ਜ਼ਿਮੀਂਦਾਰਾਂ ਨੂੰ ਇਹ ਗੱਲ ਕਹਿਣਾ ਨਾ ਵੀ ਆਹ ਜਿਹੜਾ ਕੰਮ ਆ, ਇਹਦੇ ਵਾਲੀ ਲੇਬਰ ਆਪਾਂ ਨੂੰ ਮਿਲਣੀ ਨਹੀਂ,
ਨਾ ਨਹੀਂ, ਬੰਦ ਹੁੰਦੀ ਜਾਂਦੀ ਆ, ਘਟਦੀ ਜਾਂਦੀ ਆ ਵੀਰ ਜੀ।
ਲੇਬਰ ਇਹਦੇ ਵਾਲੀ ਨਹੀਂ ਮਿਲਣੀ। ਕਿਉਂ ਕਰਕੇ ਮੈਂ ਮਨਰਾਜ ਆਇਆ ਇੱਥੇ ਸੰਧੂ ਸਾਹਿਬ ਕੋਲੇ, ਮੈਂ ਇੱਕ ਮਿੰਟ ਦੀ ਗੱਲ ਕਰਦਾ, ਮੈਂ ਵੀਡੀਓ ਬਣਦੀ ਹੈ। ਮੈਂ ਤੁਹਾਡੇ ਨਾਲ ਗੱਲ ਇਹ ਕਰਨੀ ਚਾਹੁੰਦਾ ਵੀ ਜਿਸ ਤਰ੍ਹਾਂ ਅਸੀਂ ਆ, ਮੈਂ ਜਦੋਂ ਦੋ ਹਜ਼ਾਰ ਬਾਰਾਂ ਵਿੱਚ ਦਾਸ ਨੇ ਕੰਮ ਸਟਾਰਟ ਕੀਤਾ ਤਾਂ ਮੈਂ ਉਦੋਂ ਉਹ ਮਸ਼ੀਨਾਂ ਚਲਾਈਆਂ ਵੀ ਜਿਹੜੇ ਲੋਕ ਅਕਸਰ ਮੈਨੂੰ ਫੋਨ ਕਰਕੇ ਕਹਿੰਦੇ ਸੀ ਸਾਡੇ ਯਾਰ ਰੂੜੀ ਤੂੜੀ ਵਾਲੇ ਪਈ ਆ, ਸਾਡੇ ਰੂੜੀ ਵਾਲੇ ਪਈ ਆ। ਮੈਂ ਕਿਹਾ ਪਹਿਲਾਂ ਇਹ ਚੈਪਟਰ ਕਲੋਜ਼ ਕਰੋ। ਉਹ ਮਸ਼ੀਨਾਂ ਚਾਹੇ ਮੇਰੇ ਦੁਆਰਾ ਵਿਕੀਆਂ ਸੀ ਚਾਹੇ ਨਹੀਂ ਸੀ ਵਿਕੀਆਂ, ਪਹਿਲਾਂ ਮੈਂ ਘੱਟੋ ਘੱਟ ਦੋ ਜਾਂ ਤਿੰਨ ਸਾਲ ਉਹਨਾਂ ਲੋਕਾਂ ਦੀਆਂ ਮਸ਼ੀਨਾਂ ਸਟਾਰਟ ਕੀਤੀਆਂ ਜਿਨ੍ਹਾਂ ਨੇ ਕੰਮ ਬੰਦ ਕਰ ਚੁੱਕੇ ਸੀ। ਤੇ ਅੱਜ ਵੀ ਹਾਂ
ਆ ਸੀਗੀਆਂ ਕਬੋਟਾ ਦੀਆਂ ਨਾ ਵੀਰੇ। ਹਾਂ, ਕਬੋਟਾ ਦੀ ਕਾਫੀ ਟਾਈਮ ਤੋਂ ਵਿਕਦੀ ਆਉਂਦੀ।
ਕੁਬੋਟਾ ਦੀ ਮਸ਼ੀਨ ਦੋ ਹਜ਼ਾਰ ਨੌ ਤੋਂ ਵਿਕਦੀ ਆ।
ਹਾਂ
ਆਪਣੇ ਇਲਾਕੇ ਦੇ ਅਨਾਮਵਰ ਸੰਘਾ ਫਾਰਮ ਵਾਲੇ ਨੇ, ਸੰਘਾ ਫਾਰਮ ਵਾਲਿਆਂ ਕੋਲੇ ਚਾਰ ਮਸ਼ੀਨਾਂ ਨੇ, ਦੋ ਤਿੰਨ ਵੱਡੀਆਂ ਨੇ, ਇੱਕ ਛੋਟੀ ਆ।
ਹਾਂਜੀ।
ਮੈਂ ਛੋਟੀ ਮਸ਼ੀਨ ਨੂੰ ਕੋਈ ਛੋਟੀ ਨਹੀਂ ਗਿਣਦਾ, ਕਿਉਂਕਿ ਛੋਟੀ ਮਸ਼ੀਨ ਵੀ ਕਰਨ ਵੱਡੀ, ਹਾਂ ਛੇ ਜਾਂ ਅੱਠ ਕਿੱਲੇ ਲਾਉਣੇ ਕੋਈ ਛੋਟਾ ਕੰਮ ਨਹੀਂ ਹੈਗਾ।
ਨਹੀਂ, ਆਪਣੇ ਪੂਰਾ ਕੰਮ ਕਰਦੀਆਂ ਨੇ ਉਹ।
ਛੇ ਜਾਂ ਅੱਠ ਕਿੱਲੇ ਲਾਉਣੇ ਛੋਟਾ ਕੰਮ ਨਹੀਂ ਹੈਗਾ।
ਮਸ਼ੀਨ ਨੇੜੇ ਆਈ ਕਰਕੇ ਮੈਂ ਤੁਹਾਨੂੰ ਦੱਸ ਦਿਆਂ, ਸਾਰੀ ਮਸ਼ੀਨ ਸੀਲਡ ਆ। ਜਿਹੜਾ ਤੁਹਾਡਾ ਇੱਕ ਵਹਿਮ ਸੀ ਲੋਕਾਂ ਜ਼ਿਮੀਂਦਾਰਾਂ ਦਾ, ਭਰਾਵਾਂ ਦਾ, ਵੀ ਉਹਦੇ 'ਚ ਨਹੀਂ ਲੱਗਦਾ ਮੱਕੀ ਵਾਲੇ ਵਾਹਣ 'ਚ, ਅਸੀਂ ਸ਼ੁਰੂਆਤ ਹੀ ਮੱਕੀ ਵਾਲੇ ਤੋਂ ਕੀਤੀ ਆ।
ਆਪਾਂ ਤਾਂ ਆਪਾਂ ਤਾਂ ਪੁੱਠੇ ਪੰਗੇ ਲੈਣੇ ਸਾਨੂੰ, ਅਸੀਂ ਤਾਂ ਕਰਦੇ ਹੀ ਆ ਵੀ ਜਿੱਥੇ ਪਤਾ ਵੀ ਜਿੱਥੇ ਔਖੇ ਹੋਣਾ ਵਾ ਆਪਾਂ ਤਾਂ।
ਹਾਂ, ਸਟਾਰਟਿੰਗ ਹੀ ਉਹ ਕੰਮ ਤੋਂ ਕਰੋ ਬਈ ਕੈਰਮ ਬੋਰਡ ਖੇਡਦੇ ਜਿੰਕੇ ਹੈ, ਮਰਦ ਖੇਡਦਾ ਖਤਰਿਆਂ ਨਾਲ, ਇਹ ਕੰਮ ਆ ਤੁਹਾਡਾ।
ਹਾਂ, ਉਹ ਆ।
ਚਲੋ ਚੰਗੀ ਗੱਲ ਆ, ਪਰ ਇਹ ਪ੍ਰੋਜੈਕਟ ਮਹਿੰਗਾ ਜ਼ਰੂਰ ਆ। ਜਿਵੇਂ ਆਪਣੇ ਪੁਰਾਣੇ ਕਿਸਾਨ ਕਹਿੰਦੇ ਹੁੰਦੇ ਆ, ਪੁਰਾਣੇ ਕੀ ਸਾਰੇ ਕਹਿੰਦੇ ਆ, ਪੋਰ ਬਾਦਸ਼ਾਹੀ, ਕੇਰਨਾ ਵਜ਼ੀਰ ਤੇ ਛੱਟਾ ਫਕੀਰ।
ਹਾਂ ਆ ਹੂੰ
ਇਹ ਬਾਦਸ਼ਾਹੀ ਕੰਮ ਆ, ਕਿਉਂ ਕਰਕੇ ਪੋਰ ਦੇ ਨਾਲ ਇਹ ਬੀਜਿਆ ਹੋਇਆ ਬੀ ਆ। ਤੇ ਅੱਗੇ ਮੈਂ ਜਦੋਂ ਜ਼ਿਮੀਂਦਾਰਾਂ ਦੇ ਕੋਲੇ ਬਾਈ ਜੀ ਜਾਣਾ ਨਾ, ਇੱਥੇ ਕੋਲੇ ਖੜਨਾ, ਉਹਨਾਂ ਨੇ ਕਹਿਣਾ ਉਹ ਉਹਦੇ ਮਿਸਿੰਗ ਹੋਈ ਹੋਈ, ਉਹ ਉਹਦੇ ਮਿਸਿੰਗ ਹੋਈ ਹੋਈ।
ਹਾਂ ਹਾਂ
ਹੁਣ ਮੈਂ ਇਹ ਗੱਲ ਹਿੱਕ ਦੇ ਜ਼ੋਰ ਨਾਲ ਕਹਿ ਸਕਦਾ, ਦਾਅਵੇ ਨਾਲ, ਵਾਹਿਗੁਰੂ ਦੀ ਮਿਹਰ ਨਾਲ, ਵੀ ਹੁਣ ਮਿਸਿੰਗ ਦਾ ਇੱਕ ਡਾਲ ਵੀ ਦਿਖਾਓ ਕਿਤੇ ਵੀ।
ਵੀਰ ਜੀ ਉਹ ਤਾਂ ਆਪਣੇ ਦੇਖੋ ਪਨੀਰੀ ਬੀਜਣ 'ਚ ਹੀ ਫਾਲਟ ਆ ਜਾਂਦਾ, ਜਿਹੜੀ ਆਪਾਂ ਮੈਟਾਂ ਤੇ ਪਨੀਰੀ ਬੀਜਦੇ ਆ ਨਾ।
ਹਾਂ, ਪੰਜਾਹ ਬਵੰਜਾ ਬਾਈ ਜੀ ਡਿਗਰੀ ਕਦੇ ਗਿਆ ਨਹੀਂ ਸੀਗਾ ਪੰਜਾਹ।
ਹਾਂ ਨਹੀਂ, ਹਾਂ
ਇਹ ਸਾਨੂੰ ਉਹਨਾਂ ਚੀਜ਼ਾਂ ਨਾਲ ਹੀ ਸਾਨੂੰ ਦੇਖਣਾ ਪੈ ਰਿਹਾ, ਜਿੰਨੇ ਅਸੀਂ ਜ਼ਿਮੀਂਦਾਰ ਭਰਾ, ਅਸੀਂ ਪੰਜਾਹ ਪੰਤਾਲੀ ਪੰਤੂਲੀ ਚਾਲੀ ਚੂਲੀ ਵਾਲੇ ਸੀਗੇ।
ਹਾਂ ਹਾਂ।
ਪਰ ਬਾਈ ਜੀ ਬਹੁਤ ਸੋਹਣਾ ਸੰਦ ਬਣਾਇਆ ਕਬੋਟਾ ਨੇ। ਮੈਂ ਸਾਰੇ ਫੁੱਲ ਵੱਡੀ ਪਨੀਰੀ ਆ, ਦੁੱਖ ਮਨਾਂ ਦੇ ਵਹਿਮ ਵੀ ਮੈਂ ਉਦੋਂ ਕਹਿੰਦਾ ਹੁੰਦਾ ਸੀ ਬਾਈ ਫੁੱਟ ਦੀ ਪਨੀਰੀ ਲਾਉਂਦੀ ਆ ਮੈਨੂੰ ਜੱਟ।
ਨਾਲੇ ਪਨੀਰੀ ਵੀ ਵੱਡੀ ਆ, ਦੇਖ ਲਓ ਪਨੀਰੀ ਪੂਰੀ ਫੁੱਲ। ਹਾਂ ਨਾ ਨਾ, ਨਾਲੇ ਵੀਰੇ ਆਪਾਂ ਕੁਛ ਨਹੀਂ ਪਾਇਆ ਇਹਨੂੰ, ਕੋਈ ਸਪਰੇਅ ਨਹੀਂ, ਕੁਛ ਨਹੀਂ।
ਹਾਂ, ਵੱਡੀ ਗੱਲ ਆ, ਬਗੈਰ ਆਰਗੈਨਿਕ, ਪੂਰੀ ਆਰਗੈਨਿਕ ਆ, ਬਗੈਰ ਯੂਰੀਆ ਤੋਂ, ਬਗੈਰ ਕੋਈ ਡਾਈ ਤੋਂ।
ਹਾਂ ਹਾਂ, ਕੁਛ ਨਹੀਂ ਆਪਾਂ ਪਾ ਕੇ ਐਵੇਂ ਹੀ ਆਪਾਂ ਰੱਖੀ ਹੋਈ ਆ ਬਸ। ਮਾੜਾ ਜਿਹਾ ਸਮਝ ਲਓ ਜੇ ਦੋ ਕਿੱਲੋ ਸਾਰੇ ਹੀ ਨੂੰ ਫਿਰ ਪਿਆ ਨਹੀਂ ਹੋਣਾ ਯੂਰੀਆ, ਨਾ ਕੋਈ ਸਪਰੇਅ ਕਰੀ ਆ ਨਾ ਕੁਛ ਹੋਰ ਕਰੀ, ਕੁਛ ਵੀ ਨਹੀਂ ਪਾਉਂਦੇ ਆਪਾਂ।
ਓਕੇ, ਫੁੱਲੀ ਆਰਗੈਨਿਕ ਆ ਜੀ।
ਹਾਂ ਹਾਂ, ਕੋਈ ਸਪਰੇਅ ਨਹੀਂ। ਦੇ ਲਓ ਰੰਗ ਵੀ ਦੇਖ ਲਓ ਵੀ ਤੁਹਾਨੂੰ ਰੰਗ ਦੇ ਵਿੱਚ ਜੇ ਕੋਈ ਮਾੜਾ ਜਿਹਾ ਫਰਕ ਲੱਗਦਾ।
ਰੱਖਣ ਦਾ ਤਰੀਕਾ ਦਿਖਾ ਦਿਓ ਇਹਨਾਂ ਜ਼ਿਮੀਂਦਾਰਾਂ ਭਰਾਵਾਂ ਨੂੰ। ਆਹ ਵਾ ਪਨੀਰੀ ਰੱਖਣ ਦਾ ਤਰੀਕਾ,
ਹਾਂ, ਐਵੇਂ ਫੋਲਡ ਕਰਕੇ ਲਿਆਉਂਦੇ ਆ ਬਸ।
ਫੋਲਡ ਕਰਕੇ ਲਿਆਉਣੇ ਆ। ਇੱਕ ਮੈਂ ਤੁਹਾਨੂੰ ਹੋਰ ਅਕਸਰ ਚੀਜ਼ ਦਿਖਾਉਣਾ, ਮੈਂ ਇੱਕ ਟਰੇ ਮੜੀ ਜਿਹੀ ਨੇੜੇ ਲੈ ਕੇ ਆਈ।
ਇੱਕ ਚੱਕ ਕੇ ਦੇਈ ਰੋਲ ਠੇਕੇਦਾਰ।
ਇੱਕ ਤੁਹਾਨੂੰ ਮੈਂ ਚੀਜ਼ ਦੱਸਣੀ ਆ ਵੀ ਇਹਦਾ ਝਾੜ ਕਿਉਂ ਵੱਧਦਾ ਤੇ ਮਰਦਾ ਕਿਉਂ ਨਹੀਂ ਤੇ ਡੁੱਬੇ ਤੇ ਕਿਉਂ ਨਹੀਂ ਮਰਦਾ। ਇਹਨੇ ਮਸ਼ੀਨ ਨੇ ਐ ਬੂਟਾ ਚੱਕਣਾ ਵਾ, ਠੀਕ ਹੈ ਨਾ।
ਹੂੰ
ਆਹ ਜਾੜਾ, ਆਹ ਜਾੜਾ ਤੇ ਆਹ ਤਜਰਬੇ ਆ ਮੇਰੇ ਜਿਹੜੇ ਮੈਂ ਸਾਰੇ ਸਾਂਝੇ ਕਰਨਾ ਵੀ ਇਹਦੇ ਵਿੱਚ ਜਿਹੜੀ ਮਦਰ ਬੀ ਆ ਨਾ, ਆਹ ਦੇਖੋ ਦਾਣਾ,
ਹੂੰ
ਇਹ ਮਾਂ ਦਾ ਦੁੱਧ ਜਿਹੜੇ ਬੂਟੇ ਨੂੰ ਮਿਲ ਗਿਆ ਉਹ ਬੂਟੇ ਨੇ ਮਰਨਾ ਨਹੀਂਗਾ ਐਂਡ ਤੱਕ। ਆਹ ਵਾਪਸ ਸੰਧੂ ਸਾਹਿਬ, ਇਹ ਜਦੋਂ ਆਪਾਂ ਜਿਹੜੀ ਦੂਜੇ ਲਾਉਂਦੇ ਆ ਨਾ ਆਪਣੇ ਹੱਥਾਂ ਨਾਲ ਝੋਨਾ ਲੱਗਦਾ ਵਾ, ਉਹ ਆਹ ਮੇਨ ਰੂਟ ਆ।
ਠੀਕ ਹੈ ਵੀਰੇ। ਹੱਥਾਂ ਨਾਲ। ਹਾਂ
ਮੇਨ ਰੂਟ ਦੀ ਜਿਹੜੀ ਹਾਈਟ ਆ, ਜਦੋਂ ਅਠਾਰਾਂ ਦਿਨ ਦੀ ਪਨੀਰੀ ਇੰਨੀ ਹੁੰਦੀ ਆ, ਆਹ ਹਾਈਟ ਹੋਰ ਵੀ ਲੰਬੀ ਹੁੰਦੀ ਆ।
ਹਾਂਜੀ, ਉਹ ਠੀਕ ਹੈ।
ਸਾਡਾ ਝੋਨਾ ਜਿਹੜਾ ਵਾ ਪਨੀਰ ਮਸ਼ੀਨ ਵਾਲਾ ਥੱਲੇ ਨੂੰ ਪਹਿਲਾਂ ਵੱਧਦਾ, ਉੱਪਰ ਨੂੰ ਬਾਅਦ 'ਚ।
ਹਾਂ, ਇਹ ਵੀ ਇਹ ਤਾਂ ਵੀਰੇ ਆਪਾਂ ਦੇਖਦੇ ਹੀ ਆ ਇਹਦਾ।
ਤੁਸੀਂ ਦੇਖਿਓ
ਦੇਖੋ ਆਪ ਆਪਾਂ ਇਹਦੇ ਵਿੱਚ ਨਾ ਤਾਂ ਕੋਈ ਖਾਦ ਉਹ ਪਾਉਂਦੇ ਆ ਬੂਝੇ ਵਾਲਾ, ਜਿਹੜੀ ਝੋਨੇ ਆਪਾਂ ਲਵਾਈ ਸਾਰੀ ਕਰਦੇ ਆ, ਇਹਦਾ ਆਟੋਮੈਟਿਕਲੀ ਬੂਝਾ ਵੱਡਾ ਹੋ ਜਾਂਦਾ।
ਤਣਾ ਬਣਨਾ ਪਹਿਲਾਂ। ਆਹ ਦੇਖੋ, ਮੇਨ ਜਿਹੜਾ ਦਾਣਾ ਵਾ ਚੌਲ ਦਾ, ਇਹਦੇ ਵਿੱਚ ਵੀ ਅਜੇ ਫੀਡ ਆ ਤੇ ਆਹ ਦੇਖ, ਇਹਨੇ ਐਂਡ ਤੱਕ ਦੇਣੀ ਆ ਨਾਲ।
ਹਾਂ ਹਾਂ,
ਇਹਨੂੰ ਇੱਕ ਇਹਦਾ ਵਿਧੀ ਹੋਰ ਵੀ ਆ, ਜੇ ਕਿਸੇ ਦੀ ਬਹੁਤ ਜ਼ਿਆਦਾ ਵੱਧ, ਇਹਨੂੰ ਕੰਘੀ ਕਰ ਸਕਦੇ ਆਪਾਂ ਲੋਹੇ ਦੀ ਕੰਘੀ ਕਰ ਦੋ, ਉਹਦੇ ਨਾਲ ਜਿਹੜੇ ਵਾਧੂ ਜੜਾਂ ਨੇ ਫੈਲ ਰਹੀਆਂ ਹੋਈਆਂ ਉਹ ਸਾਰੀਆਂ ਬੰਦ ਹੋ ਜਾਣਗੀਆਂ।
ਉਹ ਠੀਕ ਆ। ਹਾਂ
ਤੇ ਦੂਜਾ ਆਹ ਇਹਦੇ ਕਰਕੇ ਵਧਣਾ ਵਾ, ਆਹ ਜਿਹੜੀ ਮੇਨ ਰੂਟ ਆ, ਜਿਹੜੀ ਲੇਬਰ ਆਪਾਂ ਹੱਥਾਂ ਨਾਲ ਝੋਨਾ ਲਾਉਂਦੇ ਆ, ਉਹ ਸਾਰੀ ਤੋੜ ਦਿੰਦੇ ਆ, ਮਾਰ ਮਾਰ ਕੇ ਪਾੜਦੇ, ਇੰਨੀ ਕੁ ਜੜ ਨਾਲ ਲੱਗਦੀ ਆ ਆਪਣੀ ਇਹ ਇੰਨੀ ਜੜ।
ਹਾਂਜੀ ਹਾਂਜੀ, ਇਹ ਤਾਂ ਟੁੱਟ ਜਾਂਦੀ ਹੈ ਵੀਰੇ। ਹਾਂ ਹਾਂ, ਮਾੜੀ ਮਾੜੀ ਹੁੰਦੀ ਆ ਜੜ ਮਾੜੇ। ਹਾਂ
ਆਹ ਜਿਹੜਾ ਮੇਨ ਦਾਣਾ ਤੁਹਾਨੂੰ ਮੈਂ ਦਿਖਾ ਰਿਹਾ, ਦੋਨਾਂ ਦੇ ਦੇਖੋ, ਦੋਨਾਂ ਦੇ ਨਾਲ,
ਹਾਂ, ਦੋਨਾਂ ਦੇ ਹੈਗਾ ਜੀ। ਹੂੰ।
ਉਹ ਨਾਲ ਕਿਸੇ ਦੇ ਨਹੀਂ ਹੁੰਦਾ ਇੰਨੀ, ਉਹ ਐ ਮਾਰ ਮਾਰ ਕੇ।
ਆਪ ਨਹੀਂ, ਆਪਾਂ ਜਿਹੜੀ ਜਿਹੜੀ ਹੱਥ ਵਾਲੀ ਪਨੀਰੀ ਪੱਟਦੇ ਆ, ਉਹਦੇ ਨਾਲ ਤਾਂ ਇਹ ਦਾਣਾ ਹੁੰਦਾ ਹੀ ਨਹੀਂ।
ਇੱਕ ਤੁਹਾਨੂੰ ਮੈਂ ਹੋਰ ਵੀ ਚੀਜ਼ ਦਿਖਾਉਣੀ ਹੈ, ਉਹ ਵੀ ਮੇਰੀ ਨੋਟ ਕਰਿਓ। ਮੰਨ ਲਓ ਐ ਆ, ਆਹ ਦੇਖਿਓ, ਮੈਂ ਵੀ ਤਜਰਬਾ ਕਰਕੇ ਦੇਖਿਆ, ਇਹਨੂੰ ਐਂ ਕਰਕੇ ਸਿੱਟ ਦੋ, ਉੱਥੇ ਹੀ ਝੋਨਾ ਲੱਗ ਜਾਂਦਾ।
ਹੂੰ। ਹਾਂ, ਉਹ ਮੈਂ ਦੇਖੀ ਆ ਵੀਡੀਓ ਦੇਖੀ ਆ, ਉਹ ਉਹ ਸਾਲੇ ਜਿਵੇਂ ਉਹ ਨਿਸ਼ਾਨਾ ਲਾਉਣ ਵਾਲੀ ਹੁੰਦੀ ਆ ਨਾ, ਉਵੇਂ ਸਿੱਟਦੇ ਆ ਨਾ ਝੋਨਾ।
ਹਾਂ ਹਾਂ, ਹੁਣ ਐਂ ਕਰਕੇ ਸਿੱਟਦੇ ਆ, ਉਹਦੇ ਵਿੱਚ ਵੀ ਨਹੀਂ ਵੜਦੇ।
ਹਾਂ ਹਾਂ ਹਾਂ, ਵਿੱਚ ਵੀ ਨਹੀਂ ਵੜਦੇ ਉਹ।
ਤੇ ਵੱਡੀ ਗੱਲ ਇਹ ਫੋਰ ਬਾਈ ਫੋਰ ਮਸ਼ੀਨ ਆ, ਸਸਪੈਂਸ਼ਨ ਬਹੁਤ ਵਧੀਆ ਵਾ। ਇੱਕ ਵਾਰੀ ਰੋਜ਼ ਇਹਨੂੰ ਨਹਾਉਣਾ, ਰੋਜ਼ ਧਵਾਉਣਾ ਤੇ ਗਰੀਸ ਕਰਨੀ, ਕੋਈ ਗੱਲਾਂ ਨਹੀਂ।
ਨਾ ਨਾ, ਉਹ ਤਾਂ ਉਹ ਤਾਂ ਇੰਨਾ ਕੁ ਤਾਂ ਦੋ ਹਜ਼ਾਰ ਇੱਕੀ ਤੋਂ ਵੀਹ ਤੋਂ ਸਿੱਖੇ ਹੋਏ ਆ ਆਪਾਂ।
ਹਾਂ, ਵੀਹ ਸਾਲ ਤੋਂ ਪੁਰਾਣਾ ਕਰਦੇ ਕਰਕੇ ਇਹ
ਹੂੰ।
ਬਹੁਤ ਵਧੀਆ।
ਤੁਸੀਂ ਦੇਖ ਲਓ, ਲੋਕਾਂ ਦੇ ਮਨਾਂ 'ਚ ਵਹਿਮ ਸੀ ਨਾ ਵੀ ਮੱਕੀ ਵਾਲੇ 'ਚ ਲੱਗਦੇ ਨਹੀਂ ਹੁੰਦੇ, ਸਾਰੇ ਪੁੱਛਦੇ ਹੁੰਦੇ ਸੀ ਮੈਨੂੰ ਵੀ ਵੀਰੇ ਮੱਕੀ ਵਾਲੇ 'ਚ ਕਿਸੇ, ਕਿਉਂਕਿ ਅੱਗੇ ਮੈਂ ਵੀਡੀਓ ਬਣਾਉਂਦਾ ਨਹੀਂ ਸੀ ਵੀਰੇ।
ਅੱਗੇ ਤਾਂ ਚਲਾਈ ਨਹੀਂ ਮੱਕੀ ਵਾਲੇ। ਮਾਰ। ਹਾਂ
ਮੈਂ ਵੀਡੀਓ ਆ ਹੁਣ ਕੀ ਲੱਗਿਆ ਵਾਂ ਬਣਾਉਣ, ਉਦੋਂ ਵਾਪਸ ਝੋਨਾ ਤਾਂ ਦੋ ਹਜ਼ਾਰ ਵੀਹ ਤੋਂ ਲਾਉਂਦੇ ਆ, ਪਰ ਉਦੋਂ ਵੀਡੀਓ ਨਹੀਂ ਬਣਾਈ, ਕਿਸੇ ਦੇ ਮੂਹਰੇ ਹੈ ਨਹੀਂ ਸੀ।
ਹਾਂਜੀ ਹਾਂਜੀ,
ਹੁਣ ਜਿਵੇਂ ਆਪਾਂ ਨਵੀਆਂ ਮਸ਼ੀਨਾਂ, ਆਪਾਂ ਜਦੋਂ ਤੋਂ ਮਸ਼ੀਨ ਲਈ ਆ, ਮੈਂ ਕਹਿੰਦਾ ਕਈ ਵੀਰਾਂ ਨੇ ਮਸ਼ੀਨਾਂ ਲਈਆਂ, ਬਹੁਤ ਵੀਰਾਂ ਨੇ ਮਸ਼ੀਨਾਂ ਲੈ ਲਈਆਂ ਤੂੰ।
ਚਲੋ ਆ। ਹੂੰ, ਹਾਂ ਭਾਜੀ, ਦੇਖ ਕੇ ਜਿਹੜੇ ਆਪਾਂ ਇਹਨੂੰ ਕੋਈ ਗੱਲ ਕਹਿੰਦੇ ਆ ਵੀ ਚਲੋ ਜੇ ਦੇਖ ਕੇ ਵੀ ਬੰਦਾ ਹੋ ਜਵੇ, ਸਾਡਾ ਕਿੰਨਾ ਪੈਸਾ ਜਿਹੜਾ ਵਾ ਸਾਡੀ ਸਟੇਟ ਚੋਂ ਬਾਹਰੋਂ ਜਾਣੋਂ ਰੁਕ ਸਕਦਾ।
ਹਾਂ, ਦੇਖ ਕੇ।
ਦੂਜੀ ਗੱਲ, ਸਾਡਾ ਜਿਹੜਾ ਪੈਸਾ ਵਾ ਉਹ ਮੈਂ ਹੁਣ ਇਹ ਵੀ ਨਹੀਂ ਕਹਿ ਸਕਦਾ ਉਹ ਵੀ ਆਪਣੀ ਆ, ਪਰ ਕਾਰਨ ਕੀ ਆ, ਉਹਨਾਂ ਨੇ ਵੀ ਤਰੱਕੀ ਕਰਨੀ ਆ, ਉਹਨਾਂ ਦਾ ਵੀ ਦਿਲ ਕਰਦਾ ਵੀ ਸਾਡੇ ਬੱਚੇ,
ਹਾਂ ਹਾਂ ਹਾਂ, ਉਹ ਵੀ ਆਪਣੇ ਆ ਵੀਰ। ਨਹੀਂ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਦੱਸਦਾ, ਜਿਵੇਂ ਹੁਣ ਸਾਡੇ ਕੋਲੇ ਉਹਨਾਂ ਦੇ ਬਾਪੂ ਆਉਂਦੇ ਸੀ, ਜਿਹੜੇ ਹੁਣ ਉਹਨਾਂ ਦੇ ਮੁੰਡੇ ਆ, ਉਹ ਕਹਿੰਦੇ ਬਾਪੂ ਨਾ ਜਾ, ਅਸੀਂ ਤੈਨੂੰ ਇੱਥੇ ਬੈਠੇ ਨਹੀਂ ਦਿੰਨੇ।
ਹਾਂ ਹੁਣ ਮੁੰਡੇ।
ਹੁਣ ਉਹ ਤਾਂ ਆਪਣੇ ਆਪਣਾ ਵੀ ਬਾਪੂਆਂ ਦਾ ਵਾ ਇਹੀ ਪ੍ਰਤੀ ਫਰਜ਼ ਆ।
ਮਾਰਕਰ ਲੱਗਿਆ ਹੋਇਆ ਆਹ ਮਾਰਕਰ ਉੱਤੇ ਉੱਤੇ ਲੈ ਕੇ ਆਉਣਾ, ਬਸ ਇਹਦਾ ਆਹੀ ਚਲਾਉਣ ਦਾ ਤਰੀਕਾ।
ਹਾਂਜੀ, ਆਹੀ ਸਰ। ਹਾਂ
ਇੱਕ ਲਿਫਟ ਚੱਕ ਕੇ ਰੋਕ ਕੇ ਚੱਕਣੀ ਆ, ਰੋਕ ਕੇ ਹੀ ਸਿੱਟਣੀ ਆ। ਆਟੋਮੈਟਿਕ ਚੱਕਦੀ ਆ, ਕੋਈ ਲਿਫਟ ਨੂੰ ਹੱਥ ਨਹੀਂ ਲਾਇਆ।
ਹਾਂ, ਬਸ ਉਹੀ ਇੱਕ ਲੀਵਰ ਤੋਂ ਹੀ ਸਾਰਾ ਕੰਮ ਆ,
ਇੱਕ ਲੀਵਰ ਤੋਂ ਸਾਰਾ ਫੰਕਸ਼ਨ ਇੱਕੋ ਹੀ ਲੀਵਰ ਤੋਂ ਆ।
ਤੇਜ਼ ਹੌਲੀ ਵੀ ਉਹ ਤੋਂ ਹੀ ਹੋਣੀ ਆ।
ਹਾਂ, ਜਿੰਨੀ ਸਪੀਡ ਆ ਉਹ ਸਾਰੀ ਉਹ ਤੇ ਹੀ ਆਪਰੇਟ ਕਰਨੀ ਆ।
ਦੇਖੋ ਜੀ, ਇਹ ਦੇਖੋ ਵੀਡੀਓ ਬਣੀ ਹੋਈ। ਇਹ ਕਿੰਨੇ ਸੈਂਟੀਮੀਟਰ ਵਾਲਾ ਵਾ?
ਕਿੰਨੇ ਤੇ ਕਰਿਆ ਵੀਰੇ? ਵੀਰੇ ਨੂੰ ਪਤਾ, ਵੀਰਾ ਕਰਕੇ।
ਛੇ ਛੇ ਇੰਚ ਤੇ
ਛੇ ਛੇ ਤੇ ਆ, ਛੇ ਇੰਚ ਤੇ ਕਰਾਇਆ।
ਛੇ ਇੰਚ ਤੇ। ਠੀਕ।
ਇਹ ਵੀ ਫੋਟੋ ਦਿਖਾਓ। ਇਹ ਸਾਡਾ ਮੁੰਡਾ ਰਣਧੀਰ ਸਿੰਘ ਆ। ਸਾਰੀਆਂ ਮਸ਼ੀਨਾਂ ਪੰਜਾਬ ਦੇ ਵਿੱਚ ਇਹਨੇ ਸਟਾਰਟ ਕੀਤੀਆਂ ਔਰ ਅੱਜ ਵੀ ਅਸੀਂ ਕਿੱਥੇ ਬੀਜਣ ਜਾ ਰਹੇ ਹਾਂ?
ਪਨੀਰੀ ਲੱਦੀ ਖੜੀ ਆ ਮਸ਼ੀਨ ਤੁਹਾਡੀ।
ਅੱਜ ਅਸੀਂ ਮਲੇਰਕੋਟਲੇ ਮੱਛੀ ਪਨੀਰੀ, ਜਿਹੜੇ ਕਿਸਾਨ ਵੀਰਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਟਰੇਆਂ ਲਈਆਂ ਨੇ, ਅਸੀਂ ਇਕੱਲੇ ਇਕੱਲੇ ਬੰਦੇ ਦੇ ਘਰੇ ਸਿਰਫ ਡੀਜ਼ਲ ਖਰਚਾ ਲਿਆ ਸੰਧੂ ਸਾਹਿਬ, ਕੋਈ ਪੈਸਾ ਨਹੀਂ, ਇਕੱਲਾ ਡੀਜ਼ਲ।
ਵੀਰੇ ਮੈਂ ਤਾਂ ਅਗਲੀ ਵਾਰ ਨੂੰ ਬਿਨਾਂ ਇਹ ਤੋਂ ਬੀਜਣੀ ਨਹੀਂ ਟਰੇ ਤੋਂ ਵੀ, ਸਾਰੀ ਟਰੇ 'ਚ ਵੀ।
ਸਾਰੀ ਟਰੇ 'ਚ ਬੀਜੋ। ਔਰ
ਆ ਮੂਹਰੇ ਦੁੱਖ ਟੁੱਟ ਗਿਆ ਉਹਦੇ, ਆ ਮੂਹਰੇ ਆ।
ਸੱਠ ਰੁਪਏ ਦੇਖੋ ਜੀ, ਸੱਠ ਰੁਪਈਏ ਦੀ ਟਰੇ ਅਸੀਂ ਪਹਿਲਾਂ ਸਾਡਾ ਰੇਟ ਜ਼ਿਆਦਾ ਸੀ, ਚਲੋ ਅਸੀਂ ਚਾਹੁੰਦੇ ਹਾਂ ਜਿੰਨੀ ਜ਼ਿਆਦਾ ਸੇਲ ਹੋ ਜੇ, ਅਸੀਂ ਰੇਟ ਸੱਠ ਰੁਪਏ ਕਰਤਾ।
ਹਾਂ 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 ਹਾਂ।
ਉਹ 'ਚ ਪ੍ਰਮਾਤਮਾ ਕਰੇ, ਮੈਂ ਜੁਆਇੰਟ ਡਾਇਰੈਕਟਰ ਸਾਹਿਬ ਅੱਗੇ ਵੀ ਅਰਜ਼ ਕੀਤੀ ਆ ਚੰਡੀਗੜ੍ਹ, ਸਬਸਿਡੀ ਮੇ ਵੀ ਐਸੇ ਹੀ ਹਫਤੇ ਦੇ, ਐਸੇ ਹੀ ਮਹੀਨੇ ਦੇ ਐਂਡ ਤੱਕ, ਮਹੀਨੇ ਦੇ ਵਿੱਚ ਵੀ ਪੰਜ ਸੱਤ ਦਿਨ ਰਹਿ ਗਏ ਤੇ ਇਹ ਸਬਸਿਡੀ ਅਨਾਉਂਸ ਹੋ ਜਾਣੀ ਆ।
ਸਬਸਿਡੀ ਕਦੋਂ ਆਉਣੀ ਆ? ਓਕੇ,
ਟਰੇ ਤੇ ਆ ਜੇ ਬਹੁਤ ਵਧੀਆ, ਸੀਡਰ ਤੇ ਹੰਡਰਡ ਪਰਸੈਂਟ ਆ ਜਾਣੀ ਆ ਤੇ ਮਸ਼ੀਨਾਂ ਤੇ ਆ ਜਾਣੀ ਆ।
ਹਾਂਜੀ।
ਕਈ ਸਾਲਾਂ ਤੋਂ ਕੰਮ ਰੁਕਿਆ ਵਾ।
ਨਾ ਚਲੋ ਦੇਖ ਲਓ ਵੀਰੇ, ਮੱਕੀ ਵਾਲੇ ਝੋਨ ਮੱਕੀ ਵਾਲੇ ਖੇਤ ਖੇਤ ਦੇ ਵਿੱਚ ਝੋਨੇ ਦੀ ਬਿਜਾਈ ਆ ਇਹ। ਆਪਾਂ ਸਿਰਫ ਦੋ ਵਾਰ ਰੋਟਾਵੇਟਰ ਮਾਰਿਆ। ਕਈ ਵੀਰ ਕਹਿੰਦੇ ਸੀ ਵੀ ਖਰਚਾ ਖਰਚਾ ਜ਼ਿਆਦੇ ਐ ਫਲਾਨਾ ਧਮਕਾ ਹਨਾ। ਦੇਖੋ ਵੀਰੇ, ਸੁੱਕੇ ਖੱਤੇ ਵੀ ਤਾਂ ਆਪਾਂ ਦੋ ਵਾਰ ਵਾਵਾਂਗੇ, ਚਾਹੇ ਅੱਗ ਲਾ ਕੇ ਲਾ ਲਓ ਹਨਾ। ਤੇ ਆਪਾਂ ਉਵੇਂ ਹੀ ਕੱਦੂ ਕਰਤਾ ਸਿੱਧਾ। ਲਵਾਈ ਦੇਖੋ ਤੁਸੀਂ, ਐਦੂ ਚੰਗਾ ਹੋਰ ਕੀ ਹੋ ਸਕਦਾ, ਦੱਸ ਦਿਓ ਮੈਨੂੰ। ਇਹ ਛੇ ਇੰਚ ਤੇ ਲਾ ਰਹੇ ਆ ਬੂਟਾ ਆਪਾਂ, ਤੇ ਐਨ ਪੂਰੀ ਵਧੀਆ ਲਵਾਈ ਆ ਵੀਰੇ। ਪਰ ਇਹ ਮੈਟ ਵਾਲੀ ਪਨੀਰੀ ਆ ਆਪਣੀ, ਟਰੇ ਵਾਲੀ ਟਰੇ ਵਾਲੀ ਪਨੀਰੀ ਦਾ ਬਾਹਲਾ ਸਵਾਦ, ਬਹੁਤ ਫਰਕ ਆ ਵੀਰੇ। ਇਹ ਬਸ ਆਪਾਂ ਇੱਕ ਵਾਰ ਦੋ ਵਾਰ ਵਾਹ ਕੇ ਝੋਨਾ ਲਾਤਾ ਤੇ ਹੋਰ ਕੋਈ ਵੀ ਕੁਛ ਨਹੀਂ ਕੀਤਾ, ਤੇ ਬਿਜਾਈ ਦਾ ਸਵਾਦ ਹੀ ਵੱਖਰਾ। ਇਹ ਮੱਕੀ ਦੇ ਟੰਡੇ ਟੁੰਡੇ ਸਾਰੇ ਵਿੱਚ ਹੀ ਆ। ਇਹ ਕੋਈ ਡਰ ਨਹੀਂ ਹੈਗਾ ਕਿ ਹਾਂ ਆਪੇ ਮੱਕੀ ਵਾਲੇ ਖੇਤਾਂ 'ਚ ਲਾਉਂਦੀ ਆ ਜਾਂ ਨਹੀਂ ਲਾਉਂਦੀ ਨਾ। ਉਹਦੇ ਜੰਬੀ ਬਾਈ ਉਧਰ ਕੱਦੂ ਕਰਤਾ ਉਹਦੇ, ਉਵੇਂ ਖੜੇ ਟੰਡਿਆਂ 'ਚ ਆਪਾਂ ਤੁਹਾਨੂੰ ਦਿਖਾਇਆ ਵੀ ਸੀ। ਬਸ ਐਂ ਆ ਵੀ ਇਹ ਇੱਕ ਦਿਨ ਪਹਿਲਾਂ ਵਾਹ ਕੇ ਛੱਡਤਾ ਸੀ, ਇੱਕ ਪਰਸੋਂ ਵਾਹਿਆ ਸੀ ਇਹ, ਤੇ ਦੁਬਾਰਾ ਅੱਜ ਵਾਹਤਾ, ਜਾਣੀ ਕਿ ਹਾਂ ਅੱਜ ਨਹੀਂ, ਕੱਲ੍ਹ ਸਵੇਰੇ ਵਾਹਿਆ ਸੀ ਮੈਨੂੰ ਲੱਗਦਾ, ਕੱਲ੍ਹ ਰਾਤ ਨੂੰ। ਬਸ ਉਦੋਂ ਬਾਅਦ ਵਾਹ ਕੇ ਛੱਡਤਾ, ਤੇ ਮੈਂ ਕਹਿੰਦਾ ਪੂਰਾ ਬਾਰੇ ਪੂਰਾ ਵਧੀਆ ਬਣ ਗਿਆ ਖੱਤਾ। ਪਤਾ ਇਹਦੇ ਵਿੱਚ ਇਹੀ ਫਾਇਦਾ ਵਾ ਕਿ ਇਹਦੇ ਨਾ ਤਰਨਾ ਨਹੀਂ ਟੰਡਿਆਂ ਨੇ, ਨਾ ਤਰਨਾ ਵਾ ਜਿੰਨਾ ਮਰਜ਼ੀ ਪਾਣੀ ਭਰ ਜਾਵੇ, ਨਾ ਕੋਈ ਖੂੰਜਾ ਖਰਾਬ ਹੋਣਾ, ਨਾ ਵਾਸਤਾ। ਇਹਦੇ ਵਿੱਚ ਰਿਓ ਪਾਉਣ ਦਾ ਵੀ ਨਜ਼ਾਰਾ ਵੱਖਰਾ ਹੀ ਆ ਟਰੈਕਟਰ ਦੇ ਨਾਲ, ਜਿਵੇਂ ਮਰਜ਼ੀ ਸਿਆੜਾਂ 'ਚ ਲਈ ਫਿਰੋ, ਕੋਈ ਪ੍ਰੋਬਲਮ ਨਹੀਂ ਆਉਂਦੀ।
ਹੁਣ ਉਹਦੇ ਉੱਧਰ ਕਮਲ ਕੱਦੂ ਕਰਿਆ ਆ। ਝੋਨਾ ਲਵਾਈ ਚੱਲਦੀ ਆ, ਕਹਿੰਦੇ ਚਾਚੇ ਕੋਲ ਜਾਣਾ ਮੈਂ, ਚੱਲਿਆ ਹੁਣ ਕੱਦੂ 'ਚ, ਮਸ਼ੀਨ ਤੇ ਬਹਿਣਾ ਕਹਿੰਦਾ। ਹਾਂਜੀ ਵੀਰੇ, ਆਹ ਦੇਖੋ ਵੀ ਇਹ ਰੋਜ਼ ਸ਼ਾਮ ਨੂੰ ਨਾ ਧੋਣੀ ਪੈਂਦੀ ਆ, ਜਦੋਂ ਖੜਾਉਣੀ ਆ ਧੋਣੀ ਆ, ਧੋ ਕੇ ਗਰੀਸ ਲਾਉਣਾ, ਨਿੱਪਲਾਂ 'ਚ ਤੇ ਸ਼ੂਟਰਾਂ ਦੇ ਵਿੱਚ ਗਰੀਸ ਕਰਨਾ, ਸਾਰਾ ਕੁਛ, ਤੇਲ ਵੀ ਦੇਣਾ, ਗਰੀਸ ਵੀ ਕਰਨਾ, ਸਾਰਾ ਕੁਛ ਕਰਨਾ ਪੈਂਦਾ। ਐਨ ਪੂਰੀ ਧੋ ਕੇ ਖੜਾਉਣੀ ਆ, ਧੋਣ ਤੋਂ ਬਿਨਾਂ ਨਹੀਂ ਖੜਦੀ ਇਹ। ਧੋਣੀ ਆ, ਧੋ ਕੇ ਗਰੀਸ ਦੇਣਾ, ਫੇਰ ਇਹਨੇ ਚੱਲਣਾ। ਇਹ ਤਾਂ ਗੱਡੀਆਂ ਨਾਲੋਂ ਵੀ ਜ਼ਿਆਦਾ ਉਹ ਆ ਫੀਚਰ ਇਹਦੇ ਵਿੱਚ, ਜਿਵੇਂ ਉਹ ਨਹੀਂ ਹੁੰਦਾ ਵੀ ਜਿਹੜਾ ਆਪਣਾ ਆਹ ਦੇਖੋ ਗਾਰਾ ਮਾਰਿਆ ਨਾ ਕੱਢ ਕੇ ਬਾਹਰ, ਜਿਹੜਾ ਆਪਣਾ ਗੱਡੀਆਂ ਦੇ ਵਿੱਚ ਨਹੀਂ ਹੁੰਦਾ ਵੀ ਵੱਡੀਆਂ ਕੰਬਾਈਨਾਂ ਦੇ ਵਿੱਚ ਵੀ ਆਉਂਦਾ ਵੀ ਉਹ ਪਰਲੇ ਪਾਸੇ ਲੀਵਰ ਲੱਗਿਆ ਹੋਇਆ, ਬਸ ਉਹਦੇ ਨਾਲ ਹੀ ਆ ਇਹ ਲੀਵਰ। ਉਹ ਲੀਵਰ ਤੋਂ ਹੀ ਤੇਜ਼ ਆ ਹੋਣੀ ਆ, ਲੀਵਰ ਤੋਂ ਹੀ ਹੌਲੀ ਹੋਣੀ, ਕੋਈ ਗੇਅਰ ਨਹੀਂ ਚੇਂਜ ਕਰਨਾ, ਕੁਛ ਨਹੀਂ।